ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਚਾਰ ਵਾਲੀ ਮਸ਼ੀਨ ਦੀ ਵੀਡੀਓ ਪਾਉਣ ਲੱਗੇ ਆ। ਇਹ ਆਪਣੇ ਵੀਰ ਨੇ ਲਿਆਂਦੀ ਨਵੀਂ, ਤੇ ਆਹ ਵੇਖੋ ਚਾਰ ਤੁਹਾਨੂੰ ਇਹਦਾ ਵਿਖਾਉਨੇ ਹਾਲੀ ਉਦਾਂ ਹੀ ਪਾ ਕੇ ਵੇਖਿਆ। ਆਹ ਵੇਖੋ, ਤੇ ਜਿੱਦਾਂ ਮਰਜ਼ੀ ਚਿੱਕੜ ਖੋਬਾ ਹੋਵੇ ਇਹ ਪਾ ਕੇ ਜਾਣਗੇ ਚਾਰ। ਤੇ ਮੇਰਾ ਵੀਰ ਜਿੰਨੇ ਫੋਨ ਕਰ ਲਿਓ, ਨੰਬਰ ਉੱਤੇ ਦੇ ਦਿੰਨੇ ਆ। ਤੇ ਆਹ ਵੇਖੋ ਸੀ ਜਗਾੜ, ਚਾਰ ਖੇਲਾਂ ਖੜਦੀ ਆ। ਤੇ ਜਿੱਥੇ ਵੀ ਹੋਇਆ ਆਂਦੇ ਪਾ ਕੇ ਆਵਾਂਗੇ ਵੀਰ, ਚਿੱਕੜ ਖੋਬਾ ਜੋ ਵੀ ਆ। ਪਿੰਡ ਦਾ ਪਿੰਡ ਮੋਲੇ ਕੇ, ਜ਼ਿਲ੍ਹਾ ਅੰਮ੍ਰਿਤਸਰ ਜੇ। ਤੇ ਬਾਕੀ ਆ ਵੀਰਾਂ ਦਾ ਤੁਹਾਨੂੰ ਨੰਬਰ ਦੇ ਦਿੰਨੇ ਆ, ਉੱਤੇ ਫੋਨ ਕਰ ਲਿਓ ਤੁਸੀਂ। ਹਾਲੀ ਚੈੱਕ ਕਰਦੇ ਆ ਆਪਣੇ, ਥੋੜੇ ਜਿਹੇ ਮਕਾਈ ਕੱਚੀ ਹਾਲੀ ਵੱਢ ਕੇ ਲਿਆਏ ਆ, ਤੇ ਆਹ ਲਿਆਂਦੀ ਥੋੜੀ ਆਪਣੇ ਪੱਠਿਆਂ ਵਾਸਤੇ, ਤੇ ਹੁਣ ਲਾ ਕੇ ਵੇਖਣ ਲੱਗੇ ਆ ਕਿੱਦਾਂ ਦਾ ਚਾਰ ਨਿਕਲਦਾ। ਚੈੱਕ ਕਰੋ ਤੁਸੀਂ। ਚੱਲ ਜਾਂਦੇ। ਹਲੀ ਪਹਿਲਾ ਦਿਨ ਆ, ਹਲੀ ਲੀਵਰ ਹੱਥੇ ਨਹੀਂ ਚੜਨ ਦੇ, ਕੋਈ ਨੀ ਹੌਲੀ ਹੌਲੀ ਚੜ ਜਾਣਗੇ ਹੱਥ ਤੇ। ਚੈੱਕ ਕਰ, ਬੜੀ ਉੱਤੇ ਲੈ ਜਾਂਦਾ ਅਗਲਾ, ਟਰਾਲੇ ਟਰੂਲੇ ਜੇ ਪਾਉਣਾ ਹੋਵੇ ਬੜਾ ਫਾਇਦਾ ਚਿੱਕੜ ਖੋਬੇ 'ਚ। ਵਾਹ ਭਰੀਤ ਤੇ ਬੜਾ।
ਲੋਕ ਹਾਂ ਟਰਾਲਾ ਲੋਕ ਕਰੀ, ਹਾਂ ਟਰਾਲਾ ਲੋਕ ਕਰੀ ਯਾਰ।
ਇਹ ਲੋਕ ਲੱਗਾ, ਜਦੋਂ ਉਹ ਸਟੀਅਰਿੰਗ ਮੋੜਨਾ ਉਹ ਲੋਕ ਚੱਲ ਪੈਂਦਾ, ਉਹ ਚੱਲ ਪੈਂਦਾ, ਜਾਂ ਲੋਕ ਨੂੰ ਦੋਵਾਂ ਪਾਸੇ ਨੂੰ ਕਰਨਾ ਪੈਂਦਾ। ਗਾਂਹ ਤੇ ਬੜੀ ਜਾਂਦਾ।
ਚੜ ਕੇ ਲਾ ਲਿਓ।
ਆਹ ਵੇਖੋ।